Trump ਜੀ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਪਤਾ ਹੀ ਹੈ ਕਿ ਦੋਨੇ ਦੇਸ਼ਾਂ ਦੀ ਜੰਗ ਰੁਕ ਗਈ ਹੈ ਤੇ ਦੋਨੇ ਦੇਸ਼ਾਂ ਦੀ ਸਹਿਮਤੀ ਹੋ ਗਈ ਹੈ। ਟਰੰਪ ਨੇ ਸਹਿਮਤੀ ਕਰਾਤੀ, ਉਹਨੇ ਟਵੀਟ ਕਰਕੇ ਪਾਤਾ ਕਿ ਅੱਜ ਤੋਂ ਬਾਅਦ ਨਾ ਉਹ ਪਹਿਲਾਂ ਵਾਰ ਕਰੂ ਨਾ ਇਹ ਕਰਨਗੇ। ਵਧਾਈਆਂ ਇੰਡੀਆ ਲਈ ਵਧਾਈ ਆ ਬਾਈ, ਤੇ ਆਪਣੇ ਸਭ ਤੋਂ ਵੱਧ ਪੰਜਾਬ ਆਪਣੇ ਇਸ ਲਈ ਖੁਸ਼ਖਬਰੀ ਆ ਬਾਈ, ਜਿਹੜੇ ਆਪਣੇ ਬਾਰਡਰਾਂ ਤੇ ਲੋਕ ਬੈਠੇ ਸੀ ਹਨਾ, ਉਹ ਪੰਜ ਛੇ ਦਿਨਾਂ ਤੋਂ ਸੁੱਤੇ ਨਹੀਂ ਸੀ, ਉਹ ਆਪਦੇ ਘਰ-ਬਾਰ ਛੱਡ ਕੇ ਜਾ ਰਹੇ ਸੀ ਕਿਉਂਕਿ ਘਰ ਬਈ ਛੱਡਣਾ ਬਹੁਤ ਔਖਾ ਹੈ। ਤੇ ਅੱਜ ਉਹਨਾਂ ਨੂੰ ਚੱਲ ਵਿਚਾਰੇ ਚੰਗੀ ਨੀਂਦ ਸੌਣਗੇ, ਬਹੁਤ ਦਿਨਾਂ ਸੁੱਤੇ ਨਹੀਂ ਸੀ। ਪਰ ਗੋਦੀ ਮੀਡੀਆ ਨੂੰ ਨੀਂਦ ਨਹੀਂ ਆਉਂਦੀ ਅੱਜ, ਕਿਉਂਕਿ ਗੋਦੀ ਮੀਡੀਆ ਨੇ ਬਥੇਰਾ ਜ਼ੋਰ ਲਾਇਆ, ਉਹ ਜੰਗ ਲੱਗ ਗਈ, ਉਹ ਪਾਕਿਸਤਾਨ ਦੱਬ ਲਿਆ। ਇਹ ਚੀਜ਼ਾਂ ਨਹੀਂ ਹੁੰਦੀਆਂ ਵੀਰੇ, ਕਿਉਂਕਿ ਜੰਗ ਤਾਂ ਕਹਿੰਦੇ ਆਪਣੇ ਜੇ ਲੋਹੇ ਨੂੰ ਲੱਗ ਜੇ ਨਾ ਉਹਨੂੰ ਖਾ ਜਾਂਦੀ ਆ। ਇਹ ਤਾਂ ਫਿਰ ਵੀ ਇਨਸਾਨਾਂ ਨੂੰ ਇਨਸਾਨਾਂ ਦੀ ਜੰਗ ਸੀ। ਚੰਗੀ ਹੋਈ ਖਬਰ, ਮੋਦੀ ਨੂੰ ਵੀ ਵਧਾਈ ਵੀ ਚੰਗੀ ਸੂਝਵਾਨ ਦੋਨਾਂ ਨੇ ਵਰਤੀ, ਮੰਤਰੀ ਇਕੱਠੇ ਹੋਏ, ਉਹਨਾਂ ਨੇ ਗੱਲਬਾਤ ਕੀਤੀ, ਟਰੰਪ ਨੇ ਕਰਾਤੀ, ਯਾਰ ਵਧੀਆ ਕੀਤਾ ਜੋ ਹੋਇਆ। ਪਤਾ ਹੀ ਆ ਪਹਿਲਾਂ ਆਪਣੇ ਨੋਟਬੰਦੀ ਹੋਈ, ਨੋਟਬੰਦੀ ਤੋਂ ਬਾਅਦ ਹੌਲੀ ਹੌਲੀ ਦੇਸ਼ ਅੱਗੇ ਜਾਣ ਲੱਗਿਆ ਤਾਂ ਕਰੋਨਾ ਆ ਗਿਆ। ਕਰੋਨਾ 'ਚ ਪੜ੍ਹਾਈ ਖਰਾਬ ਹੋਈ ਜਵਾਕਾਂ ਦੀ, ਸਾਰਿਆਂ ਦੀ ਖੱਜਲ ਖੁਆਰੀ ਹੋਈ, ਤੇ ਹੁਣ ਥੋੜ੍ਹਾ ਜਿਹਾ ਸਹੀ ਮਾਹੌਲ ਆਇਆ ਸੀ, ਹੁਣ ਜੰਗ ਦਾ ਮਾਹੌਲ ਬਣ ਗਿਆ ਸੀ, ਲੋਕਡਾਊਨ ਵਾਲਾ ਹਾਲ ਹੀ ਹੋ ਗਿਆ ਸੀ ਬਾਈ। ਕਿਉਂਕਿ ਇਹ ਚੀਜ਼ਾਂ ਮਾੜੀਆਂ ਹੁੰਦੀਆਂ, ਦੇਸ਼ ਕਿਉਂਕਿ ਪਿੱਛੇ ਵਗ ਜਾਂਦਾ, ਅੱਗੇ ਨਹੀਂ ਜਾਂਦਾ। ਆਪਾਂ ਦੇਸ਼ ਨੂੰ ਅੱਗੇ ਲੈ ਕੇ ਜਾਣਾ। ਗੋਦੀ ਮੀਡੀਆ ਨੂੰ ਫੇਰ ਕਹਿੰਦੇ ਆ ਕਿ ਇਹੋ ਜਿਹੀਆਂ ਖਬਰਾਂ ਨਾ ਲਾਇਆ ਕਰੋ ਬਾਈ, ਜਿੰਨਾ ਚਿਰ ਲੋਕ ਪਰੇਸ਼ਾਨ ਹੋਣ, ਕਿਉਂਕਿ ਲੋਕਾਂ ਦੇ ਦਿਲਾਂ ਤੇ ਐਡਾ ਮਤਲਬ ਡਰ ਬਹਾਤਾ ਸੀ ਉਹਨਾਂ ਨੇ ਕਿ ਇਹ ਕੁਝ ਵੀ ਹੋ ਸਕਦਾ। ਬਹੁਤ ਬਹੁਤ ਧੰਨਵਾਦ ਟਰੰਪ ਦਾ ਕਰਦੇ ਆ ਬਾਈ, ਜਿਹਨੇ ਇਹ ਤਬਾਹੀ ਹੋਣ ਤੋਂ ਦੋਨੇ ਦੇਸ਼ ਬਚਾਏ, ਕਿਉਂਕਿ ਜੰਗ ਇੱਕ ਤਬਾਹੀ ਦਾ ਨਾਂ ਹੀ ਆ ਬਾਈ, ਕਿਉਂਕਿ ਸਭ ਕੁਝ ਖਤਮ ਹੀ ਹੋ ਜਾਂਦਾ। ਹੁਣ ਉਹ ਜੰਗਾਂ ਨਹੀਂ ਰਹੀਆਂ, ਜੰਗਾਂ ਹੋਣ ਵਾਲੀਆਂ ਭੈੜੀਆਂ ਹੁੰਦੀਆਂ ਬਾਈ, ਪਹਿਲਾਂ ਦੀਆਂ ਜੰਗਾਂ ਰਹੀਆਂ। ਧੰਨਵਾਦ ਕਰਦੇ ਹਾਂ ਅਸੀਂ ਟਰੰਪ ਦਾ, ਦੁਬਾਰਾ ਤੋਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ। ਟਰੰਪ ਜੀ ਤੁਹਾਡਾ ਧੰਨਵਾਦ। ਤੁਹਾਨੂੰ ਇੰਗਲਿਸ਼ ਪੰਜਾਬੀ ਤਾਂ ਨਹੀਂ ਆਉਂਦੀ, ਚਲੋ ਇੰਗਲਿਸ਼ 'ਚ ਤਾਂ ਅਸੀਂ ਕਹਿ ਨਹੀਂ ਸਕਦੇ thank you, ਠੀਕ ਹੈ ਨਾ। ਵਾਹਿਗੁਰੂ ਦੀ ਕਿਰਪਾ ਨਾਲ ਸਭ ਕੁਝ ਵਧੀਆ ਹੋ ਗਿਆ। ਤੁਸੀਂ ਹੱਸਦੇ ਰਹੋ, ਵਸਦੇ ਰਹੋ ਤੇ ਉੱਚੀਆਂ ਉਡਾਰਾਂ ਨਾ ਮਾਰੋ।